ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਉੱਤਰ ਪ੍ਰਦੇਸ਼ ਦਾ ਇੱਕ ਪਰਿਵਾਰ ਆ, ਉਹਦੇ ਵਿੱਚ ਘਰ ਦੇ ਵਿੱਚ ਪਤੀ ਪਤਨੀ ਤੇ ਉਹਨਾਂ ਦੇ ਛੇ ਬੱਚੇ ਆ। ਛੇ ਬੱਚਿਆਂ ਦੇ ਨਾਲ ਗੁਜ਼ਾਰਾ ਬਹੁਤ ਔਖਾ ਹੁੰਦਾ, ਕਿਉਂਕਿ ਖਰਚੇ ਆ ਜਿਹੜੇ ਉਹ ਬਹੁਤ ਜ਼ਿਆਦਾ ਹੁੰਦੇ ਆ ਤੇ ਕਮਾਈ ਕਰਨ ਵਾਲਾ ਇਕੱਲਾ ਰਮੇਸ਼ ਆਪ ਹੁੰਦਾ। ਰਮੇਸ਼ ਆ ਜਿਹੜਾ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਇੱਥੇ ਉੱਤਰ ਪ੍ਰਦੇਸ਼ ਦੇ ਵਿੱਚ ਆਪਾਂ ਨੂੰ ਕੰਮ ਘੱਟ ਆ, ਵੀ ਆਪਾਂ ਕਿਉਂ ਨਾ ਦਿੱਲੀ ਚਲੇ ਜਾਈਏ, ਵੀ ਦਿੱਲੀ ਦੇ ਵਿੱਚ ਫੈਕਟਰੀਆਂ ਵਾਧੂ ਨੇ, ਕੰਮ ਬਹੁਤ ਹੈ, ਵੀ ਆਪਾਂ ਦੋਨੋਂ ਰਲ ਮਿਲ ਕੇ ਆਪਣੇ ਬੱਚੇ ਪਾਲ ਲਾਂਗੇ। ਚਲੋ ਰਮੇਸ਼ ਦੀ ਪਤਨੀ ਹੈ ਜਿਹੜੀ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਠੀਕ ਆ। ਉਹ ਦੋਨੋਂ ਜਾਣੇ ਆਪਣਾ ਸਮਾਨ ਬੰਨ੍ਹਦੇ ਆ ਤੇ ਆਪਣੇ ਬੱਚਿਆਂ ਨੂੰ ਲੈ ਕੇ ਦਿੱਲੀ ਨੂੰ ਰਵਾਨਾ ਹੋ ਜਾਂਦੇ ਆ। ਦਿੱਲੀ ਜਾ ਕੇ ਉਹ ਇੱਕ ਝੁੱਗੀਆਂ ਝੌਂਪੜੀਆਂ ਵਾਲੇ ਇਲਾਕੇ ਦੇ ਵਿੱਚ ਜਾਂਦੇ ਆ ਤੇ ਉੱਥੇ ਆਪਣੇ ਰਹਿਣ ਦਾ ਟਿਕਾਣਾ ਬਣਾ ਲੈਂਦੇ ਆ। ਚਲੋ ਕੰਮ ਹਨਾ ਕੋਈ ਮਿਲ ਜਾਂਦਾ ਛੋਟਾ ਮੋਟਾ, ਉਹੋ ਜਿਹਾ ਕੰਮ ਕਰ ਲੈਂਦੇ ਆ। ਫਿਲਹਾਲ ਰਮੇਸ਼ ਹੀ ਇਕੱਲਾ ਦਿਹਾੜੀ ਕਰਦਾ ਸੀ, ਪਰ ਸਾਰੇ ਪਰਿਵਾਰ ਦੀ ਭੁੱਖੇ ਮਰਨ ਦੀ ਨੌਬਤ ਆਈ ਪਈ ਸੀ, ਕਿਉਂਕਿ ਛੇ ਬੱਚੇ ਸੀ, ਵਾਰ-ਵਾਰ ਭੁੱਖ ਲੱਗਦੀ ਸੀ, ਸਾਰਾ ਦਿਨ ਖਾਣ ਹੀ ਨਹੀਂ ਪੂਰਾ ਆਉਂਦਾ ਸੀ। ਬਾਕੀ ਲੀੜੇ ਕੱਪੜੇ ਦੀ ਗੱਲ ਤਾਂ ਦੂਰ ਸੀ। ਫਿਰ ਜਿਹੜਾ ਹੁਣ ਕਮਰਾ ਲਿਆ ਸੀ ਕਿਰਾਏ ਤੇ ਮਕਾਨ, ਉਹਦਾ ਵੀ ਕਿਰਾਇਆ ਦੇਣਾ ਹੁੰਦਾ ਸੀ। ਦੋ ਕੁ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਇਹ ਅਹਿਸਾਸ ਹੋਣ ਲੱਗ ਗਿਆ ਵੀ ਇੱਥੇ ਰਹਿ ਕੇ ਵੀ ਖਰਚੇ ਪੂਰੇ ਨਹੀਂ ਹੋਣੇ। ਰਮੇਸ਼ ਦੀ ਜਿਹੜੀ ਵੱਡੀ ਕੁੜੀ ਹੁੰਦੀ ਆ ਉਹ ਤੇਰਾਂ ਚੌਦਾਂ ਸਾਲ ਦੀ ਹੁੰਦੀ ਆ ਤੇ ਰਮੇਸ਼ ਆ ਜਿਹੜਾ ਕੰਮ ਦੀ ਥਕਾਵਟ ਕਰਕੇ ਜਾਂ ਟੈਨਸ਼ਨ ਕਰਕੇ ਕਹਿ ਲਓ, ਰੋਜ਼ ਨਾ ਸ਼ਰਾਬ ਪੀਂਦਾ ਸੀ ਸ਼ਾਮ ਨੂੰ। ਉਹਦੇ ਘਰ ਵਾਲੀ ਉਹਨੂੰ ਕਹਿੰਦੀ ਸੀ ਵੀ ਤੇ ਰੋਟੀ ਤਾਂ ਬੱਚਿਆਂ ਨੂੰ ਪੂਰੀ ਨਹੀਂ ਆਉਂਦੀ ਤੇ ਤੂੰ ਸ਼ਰਾਬ ਪੀਨਾ। ਇਸ ਗੱਲ ਕਰਕੇ ਦੋਨਾਂ ਦਾ ਲੜਾਈ ਝਗੜਾ ਰਹਿਣ ਲੱਗਿਆ ਤੇ ਰਮੇਸ਼ ਸੀ ਜਿਹੜਾ ਉਹ ਆਪਣੇ ਘਰ ਵਾਲੀ ਨੂੰ ਬਹੁਤ ਕੁੱਟਦਾ ਮਾਰਦਾ। ਹਰ ਰੋਜ਼ ਸ਼ਾਮ ਵੇਲੇ ਉਹਨਾਂ ਦੇ ਘਰ ਰੋਟੀ ਪੱਕਣ ਦੀ ਬਜਾਏ ਕਲੇਸ਼ ਹੁੰਦਾ। ਸਾਰੇ ਬੱਚੇ ਆਪਣੇ ਮਾਂ-ਪਿਓ ਦੇ ਕਲੇਸ਼ ਨੂੰ ਵੇਖਦੇ ਉੱਥੇ ਹੀ ਸਾਪਲ ਜਾਂਦੇ ਵਿਚਾਰੇ, ਰੋਟੀ ਹੀ ਨਾ ਮੰਗਦੇ। ਚਲੋ ਰਮੇਸ਼ ਦੇ ਘਰ ਵਾਲੀ ਹੈ ਜਿਹੜੀ ਉਹ ਇੱਕ ਦਿਨ ਪੁਲਿਸ ਥਾਣੇ ਜਾਂਦੀ ਆ ਤੇ ਜਾ ਕੇ ਨਾ ਉਹ ਰਿਪੋਰਟ ਦਰਜ ਕਰਾਉਂਦੀ ਆ ਵੀ ਮੇਰੇ ਘਰ ਵਾਲਾ ਮੇਰੀ ਕੁੱਟਮਾਰ ਕਰਦਾ। ਤੇ ਪੁਲਿਸ ਵਾਲਾ ਉਹਨੂੰ ਕਹਿੰਦਾ ਕਿ ਕੀ ਕਾਰਨ ਆ? ਉਹ ਕਹਿੰਦੀ ਵੀ ਛੇ ਬੱਚੇ ਆ ਸਾਡੇ, ਗਰੀਬੀ ਆ ਤੇ ਖਾਣ ਪੀਣ ਪੂਰਾ ਨਹੀਂ ਆਉਂਦਾ, ਸ਼ਰਾਬ ਪੀਂਦਾ ਤੇ ਜਦੋਂ ਮੈਂ ਟੋਕਦੀ ਆ ਤਾਂ ਮੇਰੀ ਕੁੱਟਮਾਰ ਕਰਦਾ। ਤੇ ਪੁਲਿਸ ਵਾਲਾ ਕਹਿੰਦਾ ਵੀ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਰਹਿਣਾ ਤੇ ਸਾਰੇ ਜੀਆਂ ਨੂੰ ਕੰਮ ਕਰਨਾ ਪੈਂਦਾ, ਇੱਕ ਤਾਂ ਤੁਸੀਂ ਬੱਚਿਆਂ ਦੀ ਜੰਮ ਕੇ ਲੈਣ ਲਾ ਰੱਖੀ ਆ, ਪੁੱਠਾ ਹੀ ਬੋਲਦਾ ਉਹ, ਤੇ ਉੱਤੋਂ ਤੁਹਾਡੇ ਕੋਲੇ ਖਾਣ ਪੀਣ ਨੂੰ ਕੁਛ ਹੈ ਨਹੀਂ, ਫਿਰ ਐਂ ਤਾਂ ਨਹੀਂ ਸਰਨਾ, ਕੁੱਟ ਖਾਣ ਵਾਲੇ ਤੇਰੇ ਲੱਛਣ ਆ, ਤੂੰ ਕੰਮ ਕਿਉਂ ਨਹੀਂ ਕਰਦੀ ਉਹਦੇ ਨਾਲ, ਦਿਹਾੜੀ ਕਿਉਂ ਨਹੀਂ ਜਾਂਦੀ? ਜਦੋਂ ਇਸ ਤਰ੍ਹਾਂ ਪੁਲਿਸ ਵਾਲਾ ਬੋਲਦਾ ਤਾਂ ਰਮੇਸ਼ ਦੇ ਘਰ ਵਾਲੀ ਹੈ ਜਿਹੜੀ ਉਹ ਡਰ ਜਾਂਦੀ ਆ ਤੇ ਕਹਿੰਦੀ ਵੀ ਸਾਹਿਬ ਜੀ ਕੰਮ ਵੀ ਮੈਂ ਕਿੱਥੇ ਕਰਾਂ, ਮੈਨੂੰ ਕੰਮ ਨਹੀਂ ਮਿਲਦਾ। ਤਾਂ ਪੁਲਿਸ ਵਾਲਾ ਕਹਿੰਦਾ ਵੀ ਦੱਸ ਕੀ ਕੰਮ ਕਰ ਲੇਗੀ, ਕੰਮ ਤਾਂ ਤੈਨੂੰ ਮੈਂ ਦਵਾ ਦਿੰਨਾ। ਚਲੋ ਭਾਈ ਉਹ ਕਹਿੰਦੀ ਵੀ ਮੈਨੂੰ ਕਿਸੇ ਦੇ ਵੀ ਘਰੇ ਕੰਮ ਮਿਲ ਜੇ। ਤੇ ਉਹ ਪੁਲਿਸ ਵਾਲਾ ਨਾ ਜਿਹੜਾ ਉਹ ਉਹਦੀ ਜਾਣ ਪਛਾਣ ਦਾ ਕੋਈ ਦੋਸਤ ਹੁੰਦਾ, ਉਹਨਾਂ ਦੇ ਘਰ ਨਾ ਕੰਮ ਵਾਲੀ ਦੀ ਲੋੜ ਹੁੰਦੀ ਆ। ਭਾਵੇਂ ਉਹ ਬੋਲਿਆ ਤਾਂ ਰੁੱਖਾ ਹੀ ਸੀ, ਚੱਲ ਫਿਰ ਵੀ ਉਹਨੂੰ ਤਰਸ ਜਿਹਾ ਆ ਗਿਆ ਤੇ ਉਹਨੇ ਆਪਣੇ ਦੋਸਤ ਨਾਲ ਗੱਲ ਕਰਕੇ ਉਹਨੂੰ ਕੰਮ ਤੇ ਰਖਵਾਤਾ।
ਪਰ ਪ੍ਰੋਬਲਮ ਇਹ ਸੀ ਵੀ ਜਿੱਥੇ ਉਹਨੇ ਕੰਮ 'ਤੇ ਜਾਣਾ ਹੁੰਦਾ ਸੀ, ਉਹ ਚਾਰ ਪੰਜ ਕਿਲੋਮੀਟਰ ਪੈ ਜਾਂਦਾ ਸੀ ਅਤੇ ਉਹਨੂੰ ਆਉਣ ਜਾਣ ਦੇ ਵਾਸਤੇ ਆਟੋ ਕਰਾਉਣਾ ਪੈਂਦਾ ਸੀਗਾ, ਉਹਦਾ ਵੀ ਕਿਰਾਇਆ ਸੀ। ਚਲੋ ਫਿਰ ਵੀ ਜਿਹੜਾ ਉਹਦਾ ਦੋਸਤ ਸੀਗਾ, ਉਹ ਨਾ ਵਧੀਆ ਸੀ, ਅਮੀਰ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਉਹ ਉਹਨੂੰ ਕਿਰਾਇਆ ਵੀ ਦੇ ਦਿੰਦੇ ਸੀ ਅਤੇ ਤਨਖਾਹ ਦੀ ਵੀ ਗੱਲ ਹੋ ਗਈ ਸੀ। ਚਲੋ ਰਮੇਸ਼ ਦੇ ਘਰ ਵਾਲੀ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਂ ਵੀ ਕੰਮ ਲੱਭ ਲਿਆ। ਚਲੋ ਰਮੇਸ਼ ਨੂੰ ਇਹ ਹੁੰਦਾ ਵੀ ਦੋਨੋਂ ਰਲ ਕੇ ਕੰਮ ਕਰਾਂਗੇ ਤਾਂ ਬੱਚਿਆਂ ਦਾ ਖਾਣ ਪੀਣਾ ਜਿਹੜਾ ਪੂਰਾ ਆ ਜੂ। ਚਲੋ ਭਾਈ ਰਮੇਸ਼ ਦੇ ਘਰ ਵਾਲੀ ਕੰਮ 'ਤੇ ਜਾਣ ਲੱਗ ਗਈ। ਬੱਚੇ ਸੀ ਜਿਹੜੇ ਨੇੜਲੇ ਸਕੂਲ ਦੇ ਵਿੱਚ ਜਾਂਦੇ ਸੀ, ਜੀਅ ਕਰਦਾ ਜਾਂਦੇ, ਜੀਅ ਕਰਦਾ ਉੱਥੇ ਖੇਡਦੇ ਫਿਰਦੇ ਰਹਿੰਦੇ। ਚਲੋ ਉਹਦੇ ਘਰ ਵਾਲੀ ਦੇ ਕੰਮ 'ਤੇ ਲੱਗਣ ਨਾਲ ਉਹਨਾਂ ਦੇ ਹਾਲਾਤ ਥੋੜ੍ਹੇ ਜਿਹੇ ਸੁਧਰ ਗਏ, ਕਿਉਂਕਿ ਰੋਟੀ ਪਾਣੀ ਪੂਰਾ ਆਉਣ ਲੱਗ ਗਿਆ। ਪਰ ਜਿਹੜਾ ਰਮੇਸ਼ ਸੀ, ਉਹਨੇ ਸ਼ਰਾਬ ਦੀ ਮਾਤਰਾ ਜਿਹੜੀ ਵਧਾ ਤੀ। ਪਹਿਲਾਂ ਉਹ ਅਧੀਆ ਪੀਂਦਾ ਸੀ ਅਤੇ ਹੁਣ ਪੂਰੀ ਬੋਤਲ ਪੀਣ ਲੱਗ ਗਿਆ, ਕਿਉਂਕਿ ਉਹ ਸੌਖਾ ਹੋ ਗਿਆ ਸੀ, ਉਹਦੇ ਘਰ ਵਾਲੀ ਵੀ ਕਮਾ ਲੈਂਦੀ ਸੀ। ਪਰ ਉਹਨਾਂ ਦੇ ਘਰ ਦੇ ਵਿੱਚੋਂ ਲੜਾਈ ਝਗੜਾ ਨਾ ਮੁੱਕਿਆ, ਕਿਉਂਕਿ ਗੱਲ ਤਾਂ ਰਾਈਟ ਆ, ਜਦੋਂ ਉਹਦੇ ਘਰ ਵਾਲੀ ਪੈਸੇ ਕਮਾਉਣ ਲੱਗ ਗਈ, ਉਹ 'ਤੇ ਬੋਝ ਆ ਗਿਆ ਅਤੇ ਉਹ ਆਪਦੀ ਐਸ਼ ਪ੍ਰਸਤੀ ਜਿਹੜੀ ਉਹਨੇ ਵਧਾ ਤੀ। ਇਸ ਕਰਕੇ ਕਲੇਸ਼ ਉਹਨਾਂ ਦੇ ਘਰ ਰਹਿੰਦਾ ਹੀ ਰਹਿੰਦਾ ਸੀ, ਪਰ ਇਸ ਕਲੇਸ਼ ਦਾ ਕਿਸੇ ਕੋਲ ਕੋਈ ਹੱਲ ਨਹੀਂ ਹੁੰਦਾ। ਅਤੇ ਜਿਹੜੀ ਰਮੇਸ਼ ਦੀ ਵੱਡੀ ਬੇਟੀ ਆ, ਜਦੋਂ ਉਹ ਪੰਦਰਾਂ ਸੋਲਾਂ ਸਾਲ ਦੀ ਹੋ ਜਾਂਦੀ ਆ, ਉਹ ਜਦੋਂ ਆਪਣੇ ਮਾਂ ਪਿਓ ਨੂੰ ਲੜਦੇ ਵੇਖਦੀ ਅਤੇ ਉਹਦਾ ਜੀਅ ਕਰਦਾ ਵੀ ਮੈਂ ਇੱਥੋਂ ਭੱਜ ਜਾਂ। ਉਹ ਆਪਣੀ ਮਾਂ ਨੂੰ ਕਹਿੰਦੀ, ਮਾਂ ਤੂੰ ਚੁੱਪ ਕਰ ਜਿਆ ਕਰ ਵੀ ਉਹਨੇ ਤਾਂ ਨਹੀਂ ਸੁਧਰਨਾ। ਚਲੋ ਭਾਈ ਉਹੀ ਗੱਲ ਹੈ ਨਾ, ਖਰਚੇ ਤਾਂ ਦਿਨੋਂ ਦਿਨ ਵੱਧਦੇ ਹੁੰਦੇ ਆ, ਜਿਵੇਂ ਮਹਿੰਗਾਈ ਵੱਧ ਰਹੀ ਆ। ਪਰ ਰਮੇਸ਼ ਸੀ ਜਿਹੜਾ ਉਹ ਬਹੁਤ ਢੀਠ ਹੋ ਗਿਆ ਸੀ, ਉਹ ਨਾ ਕੰਮ 'ਤੇ ਵੀ ਜਾਣੋਂ ਹਟ ਗਿਆ ਸੀ। ਉਹਦੇ ਘਰ ਵਾਲੀ ਵਿਚਾਰੀ ਕੰਮ 'ਤੇ ਜਾਂਦੀ। ਅਤੇ ਚਲੋ ਉਸ ਤੋਂ ਬਾਅਦ ਨਾ ਜਦੋਂ ਉਹਨੂੰ ਇਹ ਲੱਗਿਆ ਰਮੇਸ਼ ਦੀ ਵੱਡੀ ਬੇਟੀ ਸੀਮਾ ਨੂੰ ਵੀ ਮੇਰੇ ਪਿਓ ਨੇ ਤਾਂ ਕੰਮ ਕਰਨਾ ਨਹੀਂ, ਵੀ ਮੇਰੀ ਮਾਂ ਵੀ ਵਿਚਾਰੀ ਕਿੰਨਾ ਕੁ ਚਿਰ ਹੈ ਨਾ ਸਾਨੂੰ ਕਰ ਕਰ ਖਵਾਊ। ਉਹ ਆਪਣੀ ਮਾਂ ਨੂੰ ਕਹਿੰਦੀ, ਮਾਂ ਮੈਂ ਵੀ ਕੋਈ ਕੰਮ ਲੱਭ ਲੈਂਦੀ ਹਾਂ। ਉਹਦੀ ਮਾਂ ਕਹਿੰਦੀ ਵੀ ਤੈਨੂੰ ਇੱਥੇ ਕੀ ਕੰਮ ਮਿਲਣਾ? ਕਹਿੰਦੀ ਕੋਈ ਨਾ ਕੋਈ ਕੰਮ ਤਾਂ ਮਿਲੂਗਾ ਹੀ। ਚਲੋ ਕਹਿੰਦੀ ਠੀਕ ਹੈ। ਅਤੇ ਇੱਕ ਦਿਨ ਉਹ ਘਰੋਂ ਚਲੀ ਜਾਂਦੀ ਆ, ਜਾ ਕੇ ਨਾ ਉਹ ਇੱਕ ਕਲੋਨੀ ਜਿਹੀ 'ਚ ਜਾਂਦੀ ਆ। ਕਲੋਨੀ ਜਿਹੀ ਦੇ ਵਿੱਚ ਵਧੀਆ ਵਧੀਆ ਘਰ ਹੁੰਦੇ ਆ। ਉਹ ਹਰ ਇੱਕ ਗੇਟ 'ਤੇ ਡੋਰ ਬੈਲ ਵਜਾਉਂਦੀ ਆ ਅਤੇ ਜਦੋਂ ਵੀ ਕੋਈ ਬਾਹਰ ਆਉਂਦਾ, ਹਰ ਇੱਕ ਨੂੰ ਪੁੱਛਦੀ ਆ ਕਿ ਮੈਨੂੰ ਕੰਮ ਦੀ ਲੋੜ ਆ, ਤੁਸੀਂ ਮੈਨੂੰ ਕੰਮ 'ਤੇ ਰੱਖ ਲਓ, ਕੰਮ 'ਤੇ ਰੱਖ ਲਓ। ਪਰ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਹੈ ਨਾ ਇਸ ਤਰ੍ਹਾਂ ਅਣਜਾਣ ਕੁੜੀ ਨੂੰ ਕੌਣ ਕੰਮ 'ਤੇ ਰੱਖੇ? ਬਾਕੀ ਲੋਕ ਇਹ ਵੀ ਸੋਚਦੇ ਆ ਵੀ ਇਹ ਐਂ ਘਰ ਘਰ ਕੰਮ ਲੱਭਦੀ ਆ, ਖਬਣੀ ਕੋਈ ਚੋਰ ਨਹੀਂ ਹੋਊਗੀ। ਵੈਸੇ ਵੀ ਉਹ ਕਲੋਨੀ ਸੀ ਜਿਹੜੀ ਵਧੀਆ ਲੋਕ ਰਹਿੰਦੇ ਸੀ ਉੱਥੇ, ਸਾਰਿਆਂ ਦੇ ਆਲਰੇਡੀ ਕੰਮ ਵਾਲੀਆਂ ਲੱਗੀਆਂ ਹੋਈਆਂ ਸੀ। ਚਲੋ ਉਹਨੂੰ ਨਾ ਕੁਛ ਪੱਲੇ ਨਹੀਂ ਪੈਂਦਾ। ਉਸ ਤੋਂ ਬਾਅਦ ਉਹ ਨਿਰਾਸ਼ ਤੁਰੀ ਆਉਂਦੀ ਹੁੰਦੀ ਆ ਅਤੇ ਰਸਤੇ ਦੇ ਵਿੱਚ ਉਹਨੂੰ ਇੱਕ ਬੰਦਾ ਮਿਲਦਾ, ਪੰਤਾਲੀ ਕੁ ਸਾਲ ਦੀ ਉਹਦੀ ਉਮਰ ਹੁੰਦੀ ਆ। ਉਹ ਉਹਨੂੰ ਨਿਰਾਸ਼ ਆਉਂਦੀ ਨੂੰ ਦੇਖ ਕੇ ਉਹਨੂੰ ਕਹਿੰਦਾ ਵੀ ਕਿਵੇਂ ਆ ਗੁੜੀਆ, ਤੂੰ ਕਿਵੇਂ ਉਦਾਸ ਹੋਈ ਤੁਰੀ ਆਉਣੀ ਆ? ਕਹਿੰਦੀ ਕਿ ਅੰਕਲ ਮੈਂ ਨਾ ਬਹੁਤ ਗਰੀਬ ਘਰ ਤੋਂ ਆ, ਵੀ ਮੈਂ ਕੰਮ ਲੱਭ ਰਹੀ ਸੀ, ਮੈਨੂੰ ਕੰਮ ਨਹੀਂ ਮਿਲਿਆ। ਉਹ ਕਹਿੰਦਾ ਵੀ ਕੀ ਕੰਮ ਕਰ ਲੇਂਗੀ ਤੂੰ? ਕਹਿੰਦੀ ਜੋ ਮਰਜ਼ੀ ਕੰਮ ਮੈਂ ਕਰ ਸਕਦੀ ਹਾਂ, ਵੀ ਬਸ ਮੈਨੂੰ ਕੰਮ ਚਾਹੀਦਾ, ਮੈਨੂੰ ਤਾਂ ਪੈਸੇ ਚਾਹੀਦੇ ਆ। ਅਤੇ ਉਹ ਬੰਦਾ ਨਾ ਜਿਹੜਾ ਉਹਦੀ ਨੀਅਤ ਖਰਾਬ ਹੋ ਜਾਂਦੀ ਆ। ਉਹ ਇਕੱਲਾ ਰਹਿੰਦਾ ਹੁੰਦਾ, ਉਹਦੀ ਪਤਨੀ ਦੀ ਮੌਤ ਹੋ ਚੁੱਕੀ ਹੁੰਦੀ ਹੈ ਅਤੇ ਬੱਚਾ ਉਹਨਾਂ ਦੇ ਕੋਈ ਹੁੰਦਾ ਨਹੀਂ।
ਉਹਨੂੰ ਕਹਿੰਦਾ, ਚੱਲ ਐਂ ਕਰ, ਜੇ ਤੂੰ ਕੰਮ ਹੀ ਕਰਨਾ, ਸਾਡੇ ਘਰ ਦਾ ਕੰਮ ਕਰ ਦਿਆ ਕਰੀਂ, ਮੇਰੇ ਘਰੇ ਕੋਈ ਹੈ ਨਹੀਂ, ਸਫਾਈ ਤੇ ਰੋਟੀ ਟੁੱਕ ਦਾ ਕੰਮ ਕਰ ਦਿਆ ਕਰੀਂ। ਉਹ ਕਹਿੰਦੀ, ਠੀਕ ਹੈ ਅੰਕਲ। ਖੁਸ਼ ਹੋ ਜਾਂਦੀ ਹੈ ਤੇ ਚਲੋ ਉਹਨੂੰ ਘਰੇ ਲੈ ਜਾਂਦਾ। ਘਰੇ ਲਿਜਾ ਕੇ ਉਹਨੂੰ ਆਪਣਾ ਘਰ ਦਿਖਾਉਂਦਾ ਤੇ ਕਹਿੰਦਾ ਕਿ ਵੀ ਆਹ ਘਰ ਆ ਇੰਨਾ ਕੁ ਵੱਡਾ, ਛੋਟਾ ਹੀ ਘਰ ਹੁੰਦਾ, ਤੇ ਇਹਦੀ ਸਫਾਈ ਕਰਨੀ ਆ ਤੇ ਮੇਰਾ ਖਾਣਾ ਬਣਾਉਣਾ। ਤੇ ਉਹ ਕਹਿੰਦੀ ਵੀ ਅੰਕਲ ਪੈਸੇ? ਉਹ ਕਹਿੰਦਾ ਵੀ ਪੈਸੇ ਕੋਈ ਨਹੀਂ, ਮੈਂ ਤੈਨੂੰ ਥੋੜ੍ਹੇ ਨਹੀਂ ਦਿੰਦਾ, ਵੱਧ ਹੀ ਦੇਊਂਗਾ। ਚਲੋ ਉਹ ਕਹਿੰਦੀ ਠੀਕ ਹੈ। ਉਹਨੂੰ ਨਾ ਪੰਜ ਸੌ ਰੁਪਇਆ ਦੇ ਦਿੰਦਾ। ਪੰਜ ਸੌ ਰੁਪਇਆ ਦੇ ਕੇ ਉਹਨੂੰ ਕਹਿੰਦਾ ਵੀ ਠੀਕ ਹੈ, ਕੱਲ੍ਹ ਤੋਂ ਤੂੰ ਕੰਮ 'ਤੇ ਆ ਜੀਂ। ਚਲੋ ਸੀਮਾ ਜਿਹੜੀ ਬਹੁਤ ਖੁਸ਼ ਹੁੰਦੀ ਆ, ਉਹ ਪੰਜ ਸੌ ਲੈ ਕੇ ਘਰ ਆ ਜਾਂਦੀ ਆ। ਘਰ ਆ ਕੇ ਉਹ ਆਪਣੀ ਮਾਂ ਨੂੰ ਦੱਸਦੀ ਆ ਵੀ ਮਾਂ, ਮੈਂ ਵੀ ਕੰਮ ਲੱਭ ਲਿਆ ਤੇ ਆਹ ਪੈਸੇ ਮਿਲੇ ਆ ਮੈਨੂੰ। ਉਹਦੀ ਮਾਂ ਵੀ ਖੁਸ਼ ਹੋ ਜਾਂਦੀ ਆ। ਉਹਦੀ ਮਾਂ ਉਹਨੂੰ ਪੁੱਛਦੀ ਆ ਵੀ ਕੰਮ? ਉਹ ਕਹਿੰਦੀ ਵੀ ਇੱਕ ਘਰ ਦੇ ਵਿੱਚ ਅੰਕਲ ਰਹਿੰਦੇ ਨੇ, ਵੀ ਉਹਦਾ ਖਾਣਾ ਬਣਾਉਣਾ ਤੇ ਸਫਾਈ ਕਰਨੀ ਆ, ਵੀ ਉਹਨਾਂ ਦੇ ਘਰ 'ਚ ਕੋਈ ਹੈ ਨਹੀਂ ਗਾ। ਤੇ ਉਹਦੀ ਮਾਂ ਸੋਚਦੀ ਆ ਠੀਕ ਆ ਚਲੋ। ਚਲ ਭਈ ਸੀਮਾ ਜਿਹੜੀ ਕੰਮ 'ਤੇ ਜਾਣਾ ਸ਼ੁਰੂ ਕਰ ਦਿੰਦੀ ਆ। ਕੰਮ 'ਤੇ ਉਹ ਜਾਂਦੀ ਆ, ਝਾੜੂ ਪੋਚਾ ਕਰਕੇ ਰੋਟੀ ਵਗੈਰਾ ਬਣਾ ਕੇ, ਤੇ ਜਦੋਂ ਨਾ ਉਹ ਰੋਟੀ ਫੜਾਉਣ ਜਾਂਦੀ ਆ ਉਸ ਬੰਦੇ ਨੂੰ, ਤੇ ਉਹ ਬੰਦਾ ਉਹਦੇ ਨਾਲ ਥੋੜ੍ਹੀਆਂ ਜਿਹੀਆਂ ਅਜੀਬ ਹਰਕਤਾਂ ਕਰਦਾ। ਤੇ ਸੀਮਾ ਜਿਹੜੀ ਉਹਦੀ ਮਜਬੂਰੀ ਸੀ, ਹੁਣ ਕੰਮ ਕਰਦੀ ਸੀ, ਤੇ ਉਹ ਚਲੋ ਬਰਦਾਸ਼ਤ ਕਰ ਲੈਂਦੀ ਸੀ। ਇੱਕ ਦਿਨ ਨਾ ਉਹ ਬੰਦਾ ਜਿਹੜਾ ਉਹ ਅੰਦਰ ਪਿਆ ਹੁੰਦਾ ਤੇ ਸੀਮਾ ਨੂੰ ਆਵਾਜ਼ ਮਾਰਦਾ। ਸੀਮਾ ਆਉਂਦੀ ਆ ਤੇ ਉਹਨੂੰ ਕਹਿੰਦਾ, ਸੀਮਾ, ਅੱਜ ਨਾ ਮੇਰੀ ਤਬੀਅਤ ਠੀਕ ਨਹੀਂ, ਵੀ ਮੇਰੀਆਂ ਲੱਤਾਂ ਦਬਾ ਤੂੰ, ਨਾਲੇ ਮੇਰਾ ਸਿਰ ਦਰਦ ਕਰੀ ਜਾਂਦਾ। ਸੀਮਾ ਜਿਹੜੀ ਉਹ ਝਿਜਕਦੀ ਆ, ਹਨਾ, ਬੇਗਾਨੇ ਬੰਦੇ ਨੂੰ ਹੱਥ ਲਾਉਣ ਤੋਂ ਆਪਾਂ ਝਿਜਕਦੇ ਹੀ ਆ, ਬੱਚੀ ਸੀ ਵਿਚਾਰੀ, ਕੁਆਰੀ ਬੱਚੀ, ਹਨਾ, ਡਰ ਤਾਂ ਲੱਗਦਾ ਹੀ ਆ। ਚਲੋ ਉਹ ਕਹਿੰਦੀ ਕਿ ਵੀ ਅੰਕਲ ਤੁਸੀਂ ਐਂ ਕਰੋ, ਦਵਾਈ ਲੈ ਲਓ, ਵੀ ਮੈਂ ਇਹ ਕੰਮ ਨਹੀਂ ਮੈਂ ਕਰ ਸਕਦੀ, ਵੀ ਤੁਸੀਂ ਪਲੀਜ਼ ਮੈਨੂੰ ਐਂ ਨਾ ਕਹੋ। ਉਹ ਕਹਿੰਦਾ ਵੀ ਨਹੀਂ ਪੁੱਤਰ, ਤੂੰ ਮੇਰੀਆਂ ਧੀਆਂ ਵਰਗੀ ਆਂ, ਦੇਖ ਕੋਈ ਗੱਲ ਨਹੀਂ, ਮੈਂ ਤੈਨੂੰ ਐਂ ਫ੍ਰੀ 'ਚ ਨਹੀਂ ਕਰਾਊਂਗਾ, ਮੈਂ ਤੈਨੂੰ ਇਹਦੇ ਐਕਸਟਰਾ ਪੈਸੇ ਦੇਊਂਗਾ, ਵੀ ਤੂੰ ਮੇਰੀ ਥੋੜ੍ਹੀ ਸੇਵਾ ਕਰ। ਚਲੋ ਸੀਮਾ ਜਿਹੜੀ ਉਹ ਝਿਜਕਦੀ ਝਿਜਕਦੀ ਉਹਦੀਆਂ ਲੱਤਾਂ ਦਬਾਉਂਦੀ ਆ। ਲੱਤਾਂ ਦਬਾਉਣ ਤੋਂ ਬਾਅਦ ਕਾਫੀ ਟਾਈਮ ਫਿਰ ਉਹ ਸਿਰ ਦਬਾਉਂਦੀ ਆ। ਸਿਰ ਦਬਾਉਣ ਤੋਂ ਬਾਅਦ ਜਦੋਂ ਸਿਰ ਦਬਾਉਂਦੀ ਆ ਤੇ ਸਿਰ ਦਬਾਉਂਦੇ ਦਬਾਉਂਦੇ ਉਹ ਬੰਦਾ ਜਿਹੜਾ ਉਹਦਾ ਹੱਥ ਫੜ ਲੈਂਦਾ ਤੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਦਾ। ਤੇ ਸੀਮਾ ਜਿਹੜੀ ਉਹ ਆਪਣਾ ਹੱਥ ਛੁਡਾਉਂਦੀ ਆ ਤੇ ਉੱਥੋਂ ਭੱਜਣ ਲੱਗਦੀ ਆ, ਤੇ ਉਹ ਬੰਦਾ ਜਿਹੜਾ ਖੜ੍ਹਾ ਹੋ ਕੇ ਉਹਨੂੰ ਬਾਂਹ ਫੜ ਕੇ ਬਿਠਾ ਲੈਂਦਾ ਤੇ ਉਹਨੂੰ ਕਹਿੰਦਾ ਵੀ ਦੇਖ, ਵੀ ਜੇ ਤੂੰ ਆਪਣੇ ਘਰ ਦੀ ਗਰੀਬੀ ਚੱਕਣੀ ਆ ਤਾਂ ਤੈਨੂੰ ਮੈਂ ਵਧੀਆ ਕੰਮ 'ਤੇ, ਹੋਰ ਵਧੀਆ ਕੰਮ 'ਤੇ ਲਵਾ ਦੂੰ, ਵੀ ਇੱਥੇ ਤਾਂ ਤੈਨੂੰ ਹਜ਼ਾਰ ਰੁਪਈਆ ਮਿਲਦਾ, ਪਰ ਉਹਦੇ ਲਈ ਤੈਨੂੰ ਮੇਰਾ ਇੱਕ ਕੰਮ ਕਰਨਾ ਪਊਗਾ। ਸੀਮਾ ਜਿਹੜੀ ਡਰ ਜਾਂਦੀ ਆ ਵੀ ਕੀ ਕੰਮ ਅੰਕਲ? ਜਦੋਂ ਉਹ ਉਹਨੂੰ ਇਸ਼ਾਰੇ ਜੇ ਕਰਦਾ ਹਨਾ ਗਲਤ, ਤੇ ਉਹ ਡਰਨ ਲੱਗ ਜਾਂਦੀ ਆ। ਉਹ ਕਹਿੰਦੀ ਕਿ ਵੀ ਨਹੀਂ, ਮੈਂ ਗਲਤ ਕੰਮ ਨਹੀਂ ਕਰ ਸਕਦੀ। ਚਲੋ ਭਾਈ ਉਹ ਉਹਨੂੰ ਸੌ ਤਰ੍ਹਾਂ ਨਾਲ ਡਰਾਉਂਦਾ ਵੀ ਨਹੀਂ, ਦੇਖ ਤੇਰੇ ਮਾਂ ਪਿਓ ਆ ਜਿਹੜੇ ਹਨਾ ਲੜਦੇ ਰਹਿੰਦੇ ਆ, ਤੇਰਾ ਪਿਓ ਤੁਹਾਨੂੰ ਕੁੱਟਦਾ ਮਾਰਦਾ ਰਹਿੰਦਾ, ਵੀ ਸਾਰੀ ਉਮਰ ਤੂੰ ਗਰੀਬੀ 'ਚ ਥੋੜ੍ਹੀ ਕੱਢੇਂਗੀ, ਵੀ ਤੈਨੂੰ ਮੈਂ ਖੁੱਲ੍ਹੇ ਪੈਸੇ ਦੇਊਂ, ਜਿੰਨੇ ਪੈਸੇ ਤੂੰ ਕਹੇਂਗੀ। ਚਲ ਭਈ ਉਹਦੇ ਨਾਲ ਨਾ ਗਲਤ ਹਰਕਤਾਂ ਕਰਦਾ ਤੇ ਉਹ ਵਿਚਾਰੀ ਬਰਦਾਸ਼ਤ ਕਰ ਲੈਂਦੀ ਆ, ਕਿਉਂਕਿ ਗਰੀਬੀ ਕਹਿੰਦੇ ਬਹੁਤ ਚੰਦਰੀ ਬਿਮਾਰੀ ਆ, ਵੀ ਗਰੀਬੀ ਉਹਦੇ ਗਰੀਬ ਕਈ ਵਾਰੀ ਗਰੀਬ ਔਰਤਾਂ ਨਾਲ, ਗਰੀਬ ਕੁੜੀਆਂ ਨਾਲ ਜਿਹੜੇ ਅਮੀਰ ਬੰਦੇ ਆ ਉਹ ਜੇ ਜ਼ਬਰਦਸਤੀ ਵੀ ਕਰਦੇ ਨੇ ਤੇ ਤਾਂ ਵੀ ਉਹ ਚੁੱਪ ਰਹਿੰਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਜੇ ਅਸੀਂ ਬੋਲਾਂਗੇ ਜਾਂ ਰੌਲਾ ਪਾਵਾਂਗੇ ਤੇ ਉਹਦੇ ਵਿੱਚ ਸਾਡੀ ਹੀ ਬਦਨਾਮੀ ਹੋਣੀ ਆ।
ਚਲੋ ਭਈ, ਉਸ ਤੋਂ ਬਾਅਦ ਨਾ ਉਹਦਾ ਰੂਟੀਨ ਦਾ ਕੰਮ ਬਣ ਜਾਂਦਾ, ਉਹਨੂੰ ਪੈਸੇ ਦਿੰਦਾ, ਘਰ ਦਾ ਕੰਮ ਵੀ ਕਰਵਾਉਂਦਾ ਅਤੇ ਉਸ ਤੋਂ ਬਾਅਦ ਉਹਦੇ ਨਾਲ ਰੋਜ਼ ਹੈ ਨਾ ਜ਼ਬਰਦਸਤੀ ਵੀ ਕਰਦਾ। ਭਾਵੇਂ ਕਿ ਸੀਮਾ ਨੂੰ ਇਹ ਕੁਛ ਨਹੀਂ ਪਸੰਦ ਸੀ, ਪਰ ਉਹ ਮਜਬੂਰੀ ਦੇ ਵਿੱਚ ਚੁੱਪ ਕਰ ਜਾਂਦੀ ਸੀ, ਕਿਉਂਕਿ ਉਹਨੂੰ ਇਹ ਸੀ ਵੀ ਜੇ ਮੈਂ ਇਹਦੇ ਆਖੇ ਨਹੀਂ ਲੱਗੂ ਤੇ ਮੈਨੂੰ ਕੰਮ ਤੋਂ ਕੱਢ ਦੂ, ਵੀ ਸਾਡੇ ਘਰੇ ਤਾਂ ਅਸੀਂ ਹੁਣ ਰੱਜ ਕੇ ਰੋਟੀ ਖਾਣ ਲੱਗੇ ਹਾਂ। ਉਹਨੂੰ ਆਪਦੇ ਭੈਣ ਭਰਾਵਾਂ ਦੇ ਚਿਹਰੇ ਯਾਦ ਆ ਜਾਂਦੇ। ਚਲੋ ਭਈ, ਉਹ ਨਾ ਪੈਸੇ ਉਹਨੂੰ ਵਾਧੂ ਦਿੰਦਾ ਰਹਿੰਦਾ ਅਤੇ ਉਹ ਪੈਸੇ ਲੈ ਜਾ ਕੇ ਜਦੋਂ ਆਪਦੀ ਮਾਂ ਨੂੰ ਫੜਾਉਂਦੀ ਆ ਅਤੇ ਉਹਦੀ ਮਾਂ ਸਮਝ ਜਾਂਦੀ ਆ ਵੀ ਮੇਰੀ ਧੀ ਵਾਕਿਆ ਹੀ ਕੋਈ ਗਲਤ ਕੰਮ ਕਰਦੀ ਆ, ਵੀ ਇਹਨੂੰ ਜਿਹੜਾ ਕੰਮ ਮਿਲਿਆ ਵੀ ਇੱਥੇ ਵੀ ਸਹੀ ਨਹੀਂ। ਚਲੋ ਉਹ ਪਰ ਚੁੱਪ ਕਰ ਜਾਂਦੀ ਆ। ਉਹ ਸੋਚਦੀ ਆ ਵੀ ਚੱਲ ਘਰੇ ਪੈਸਾ ਤਾਂ ਆਉਂਦਾ, ਮੇਰੇ ਜਵਾਕ ਰੱਜ ਕੇ ਤਾਂ ਖਾਂਦੇ ਆ। ਚਲੋ ਦੋ ਤਿੰਨ ਮਹੀਨੇ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ। ਉਸ ਤੋਂ ਬਾਅਦ ਉਹ ਬੰਦਾ ਸੋਚਦਾ ਵੀ ਇਹਨੂੰ ਮੈਂ ਪੈਸੇ ਤਾਂ ਦੇਈ ਜਾਂਦਾ ਹੈ ਨਾ, ਪੈਸੇ ਤਾਂ ਮੈਂ ਇਹ 'ਤੇ ਬਹੁਤ ਲੁਟਾਈ ਜਾਂਦਾ ਵੀ, ਪਰ ਮੈਨੂੰ ਇਹ ਤੋਂ ਕਮਾਈ ਕਰਨੀ ਚਾਹੀਦੀ ਆ। ਉਹ ਕੀ ਕਰਦਾ ਗਾ, ਉਹ ਉਹਦੇ ਕੰਮ ਤੋਂ ਜਦੋਂ ਕੰਮ 'ਤੇ ਆਉਂਦੀ ਹੈਗੀ ਤਾਂ ਉਹਦੇ ਆਉਂਦੀ ਨੂੰ ਰੋਜ਼ ਕੋਈ ਨਾ ਕੋਈ ਇੱਕ ਬੰਦੇ ਨੂੰ ਬੁਲਾ ਲੈਂਦਾ, ਉਹ ਬੰਦੇ ਤੋਂ ਪੈਸੇ ਲੈ ਲੈਂਦਾ। ਮਤਲਬ ਨਾਲੇ ਤਾਂ ਉਹ ਤੋਂ ਕੰਮ ਕਰਾਉਂਦਾ ਘਰ ਦਾ, ਉਹਨੂੰ ਤਨਖਾਹ ਦਿੰਦਾ, ਨਾਲੇ ਉਸੇ ਤੋਂ ਹੀ ਕਮਾਈ ਕਰਨੀ ਸ਼ੁਰੂ ਕਰ ਦਿੰਦਾ। ਅਤੇ ਇਹ ਗੱਲ ਜਦੋਂ ਸੀਮਾ ਨੂੰ ਹੈ ਨਾ ਪਤਾ ਲੱਗਦੀ ਆ ਵੀ ਜਦੋਂ ਇੱਕ ਬੰਦਾ ਇੱਕ ਦਿਨ ਆਇਆ, ਉਹ ਕਹਿੰਦੀ ਵੀ ਇਹ ਕੌਣ ਹੈ? ਪੰਜਾਹ ਕੁ ਸਾਲ ਦਾ ਉਹ ਬੰਦਾ ਹੁੰਦਾ। ਉਹ ਕਹਿੰਦਾ ਵੀ ਦੇਖ, ਜਿਵੇਂ ਤੂੰ ਮੈਨੂੰ ਖੁਸ਼ ਰੱਖਦੀ ਆ, ਇਹਨੂੰ ਵੀ ਤੂੰ ਖੁਸ਼ ਰੱਖਣਾ, ਵੀ ਤੈਨੂੰ ਬਹੁਤ ਪੈਸੇ ਮਿਲਣਗੇ। ਸੀਮਾ ਕਹਿੰਦੀ ਵੀ ਅੰਕਲ, ਇਹ ਬਹੁਤ ਗਲਤ ਗੱਲ ਆ, ਵੀ ਮੈਂ ਇਹ ਕੁਛ ਨਹੀਂ ਕਰ ਸਕਦੀ। ਉਹ ਕਹਿੰਦਾ ਵੀ ਦੇਖ, ਹੁਣ ਤਾਂ ਤੈਨੂੰ ਸਾਰਾ ਕੁਛ ਹੀ ਕਰਨਾ ਪਊ। ਚਲੋ ਸੀਮਾ ਜਿਹੜੀ ਉਹ ਵਿਚਾਰੀ ਮਜਬੂਰ ਹੁੰਦੀ ਆ ਅਤੇ ਉਹਦੀ ਮਜਬੂਰੀ ਦਾ ਮਤਲਬ ਬਹੁਤ ਲੋਕ ਫਾਇਦਾ ਉਠਾਉਂਦੇ ਆ ਅਤੇ ਉਹ ਬੰਦਾ ਹੈ ਨਾ, ਉਹ ਬੰਦਾ ਜਿਹੜਾ ਉਹ ਤੋਂ ਕਮਾਈ ਕਰ ਰਿਹਾ ਹੁੰਦਾ। ਇੱਕ ਦਿਨ ਸੀਮਾ ਬਹੁਤ ਮਤਲਬ ਥੱਕੀ ਹਾਰੀ ਉਸ ਘਰੋਂ ਨਿਕਲਦੀ ਆ ਅਤੇ ਉਹਨੂੰ ਨਾ ਇੱਕ ਬਹੁਤ ਸੋਹਣੀ ਸੁਨੱਖੀ ਕੁੜੀ ਮਿਲਦੀ ਆ। ਉਹ ਕੁੜੀ ਆ ਜਿਹੜੀ ਉਹ ਸੀਮਾ ਦੇ ਚਿਹਰੇ ਵੱਲ ਵੇਖਦੀ ਆ ਅਤੇ ਉਹਨੂੰ ਕਹਿੰਦੀ ਕਿ ਕਿਵੇਂ ਆ ਭੈਣ, ਵੀ ਤੂੰ ਬਹੁਤ ਉਦਾਸ ਲੱਗ ਰਹੀ ਆ। ਉਹ ਕੁੜੀ ਸੀ ਜਿਹੜੀ ਉਹ ਲੱਗਦੀ ਤਾਂ ਗਰੀਬ ਜਿਹੇ ਘਰ ਦੀ ਸੀ, ਪਰ ਉਹਦੇ ਮੇਕਅਪ ਬਹੁਤ ਜ਼ਿਆਦਾ ਕੀਤਾ ਹੋਇਆ ਸੀ ਅਤੇ ਉਹ ਬਹੁਤ ਸੋਹਣੀ ਲੱਗ ਰਹੀ ਸੀ। ਸੀਮਾ ਕਹਿੰਦੀ ਵੀ ਮਜਬੂਰੀ ਆ ਭੈਣੇ, ਗਰੀਬੀ ਬਹੁਤ ਕੁਛ ਕਰਾ ਦਿੰਦੀ ਆ। ਉਹ ਕਹਿੰਦੀ ਵੀ ਚੱਲ ਆ ਜਾ ਬੈਠ, ਮੈਨੂੰ ਗੱਲ ਦੱਸ ਕੀ ਆ। ਉਹ ਨਾ ਉਹਦੀ ਬਾਂਹ ਫੜ ਕੇ ਉਹਨੂੰ ਬੈਂਚ 'ਤੇ ਬਿਠਾ ਲੈਂਦੀ ਆ ਸਾਈਡ 'ਤੇ ਅਤੇ ਸੀਮਾ ਜਿਹੜੀ ਉਹਨੂੰ ਮਤਲਬ ਇੰਨਾ ਯਕੀਨ ਹੋ ਜਾਂਦਾ ਉਸ ਕੁੜੀ 'ਤੇ, ਸੀਮਾ ਉਹਨੂੰ ਸਾਰਾ ਆਪਣੇ ਨਾਲ ਬੀਤੀ ਹੋਈ ਗੱਲ ਦੱਸ ਦਿੰਦੀ ਆ। ਅਤੇ ਫਿਰ ਉਹ ਕੁੜੀ ਉਹਨੂੰ ਕਹਿੰਦੀ ਆ ਵੀ ਦੇਖ, ਇਹ ਬੰਦਾ ਜਿਹੜਾ ਤੇਰਾ ਫਾਇਦਾ ਉਠਾ ਰਿਹਾ, ਵੱਧ ਪੈਸਾ ਇਹ ਆਪ ਕਮਾ ਰਿਹਾ, ਤੇਰੇ ਤੋਂ ਇਹ ਕਮਾਈ ਕਰ ਰਿਹਾ, ਵੀ ਜਦੋਂ ਤੂੰ ਆਪਣਾ ਜਿਸਮ ਵੇਚ ਹੀ ਰਹੀ ਆ ਤੇ ਫਿਰ ਤੂੰ ਕਿਉਂ ਨਾ ਜਿੱਥੇ ਮੈਂ ਕੰਮ ਕਰਦੀ ਹਾਂ ਉੱਥੇ ਕਰੇ। ਉਹ ਕਹਿੰਦੀ ਕੀ ਮਤਲਬ? ਫਿਰ ਉਹ ਕੁੜੀ ਆ ਉਹਨੂੰ ਦੱਸਦੀ ਆ ਕਿ ਇੱਥੇ ਇੱਕ ਇਹੋ ਜਿਹਾ ਇਲਾਕਾ ਜਿੱਥੇ ਕੁੜੀਆਂ ਹੈ ਨਾ ਆਪਦਾ ਜਿਸਮ ਵੇਚ ਕੇ ਪੈਸਾ ਕਮਾਉਂਦੀਆਂ ਨੇਗੀਆਂ, ਵੀ ਇੱਥੇ ਵੀ ਤੇਰੇ ਨਾਲ ਧੱਕੇਸ਼ਾਹੀ ਹੁੰਦੀ ਆ, ਵੀ ਦੇਖ ਜੇ ਤਾਂ ਆਪਦੇ ਘਰਦਿਆਂ ਲਈ ਜਿਉਣਾ ਤਾਂ ਇਹ ਸੈਕਰੀਫਾਈ ਕਰਨਾ ਪਊਗਾ, ਹੁਣ ਵੀ ਤੂੰ ਕਰ ਰਹੀ ਆ, ਵੀ ਉੱਥੇ ਤੈਨੂੰ ਜਿਹੜੀ ਕੀਮਤ ਆ ਤੇਰੀ ਆਪਦੀ ਮਰਜ਼ੀ ਨਾਲ ਮਿਲੂਗੀ, ਵੀ ਸਾਰਾ ਪੈਸਾ ਤੈਨੂੰ ਮਿਲੂਗਾ, ਵੀ ਇੱਥੇ ਇਹ ਜਿਹੜਾ ਕੋਈ ਪੈਸਾ ਦਿੰਦਾ ਤੈਨੂੰ ਤਾਂ ਇਹ ਬਹੁਤ ਥੋੜ੍ਹੇ ਦਿੰਦਾ।
ਤੇ ਫਿਰ ਉਹ ਕੁੜੀ ਆ ਜਿਹੜੀ ਸੀਮਾ, ਉਹ ਸੋਚਦੀ ਆ ਵੀ ਗੱਲ ਤਾਂ ਇਹਦੀ ਠੀਕ ਆ, ਵੀ ਜਦੋਂ ਹਨਾ ਮੇਰੀ ਇੱਜ਼ਤ ਰਹੀ ਹੋਈ ਨਹੀਂ, ਵੀ ਮੈਂ ਆਪਣਾ ਸਰੀਰ ਵੇਚ ਹੀ ਦਿੱਤਾ, ਕਮਾਈ ਕਰਨ ਹੀ ਲੱਗ ਗਈ, ਵੀ ਫਿਰ ਮੈਂ ਇੱਥੇ ਕਿਉਂ? ਉਹ ਉਹਨੂੰ ਕਹਿੰਦੀ ਵੀ ਫਿਰ ਤੂੰ ਮੈਨੂੰ ਲੈ ਕੇ ਜਾਵੇਂਗੀ? ਉਹ ਕਹਿੰਦੀ ਹਾਂ, ਜਿੱਥੇ ਮੈਂ ਕੰਮ ਕਰਦੀ ਆ ਮੈਂ ਤੈਨੂੰ ਲੈ ਕੇ ਜਾਊਂਗੀ। ਚਲ ਸੀਮਾ ਜਿਹੜੀ ਉਹਨੂੰ ਕਹਿੰਦੀ ਵੀ ਅੱਜ ਹੀ ਚੱਲਦੇ ਆ। ਉਹ ਕਹਿੰਦੀ ਵੀ ਅੱਜ ਨਹੀਂ, ਅੱਜ ਤਾਂ ਹੁਣ ਮੈਂ ਆ ਗਈ ਆ, ਕੱਲ੍ਹ ਨੂੰ ਤੂੰ ਮੈਨੂੰ ਇੱਥੇ ਮਿਲੀਂ ਸਵੇਰੇ ਇੰਨੇ ਵਜੇ। ਅਗਲੇ ਦਿਨ ਦਾ ਇਕਰਾਰ ਕਰਕੇ ਸੀਮਾ ਵਾਪਸ ਆ ਜਾਂਦੀ ਆ ਤੇ ਅਗਲੇ ਦਿਨ ਉਹ ਉਸੇ ਕੁੜੀ ਨੂੰ ਉੱਥੇ ਹੀ ਮਿਲਦੀ ਆ। ਫਿਰ ਉਹ ਉਸ ਬੰਦੇ ਦੇ ਘਰ ਜਾਣ ਦੀ ਬਜਾਏ ਉਸ ਕੁੜੀ ਨਾਲ ਤੁਰ ਪੈਂਦੀ ਆ। ਉਸ ਕੁੜੀ ਦਾ ਨਾਮ ਪ੍ਰਿਯੰਕਾ ਹੁੰਦਾ। ਪ੍ਰਿਯੰਕਾ ਦੇ ਨਾਲ ਜਾਂਦੀ ਆ ਤੇ ਉਹ ਇੱਕ ਕੋਠੇ ਤੇ ਉਹਨੂੰ ਲੈ ਜਾਂਦੀ ਆ ਪ੍ਰਿਯੰਕਾ, ਜਿਹੜੇ ਕੋਠੇ ਤੇ ਉਹ ਖੁਦ ਹਨਾ ਧੰਦਾ ਕਰਦੀ ਸੀ। ਤੇ ਉਸ ਕੋਠੇ ਦੀ ਜਿਹੜੀ ਮਾਲਕਣ ਆ, ਉਹਨੂੰ ਦੱਸਦੀ ਆ ਵੀ ਇਹ ਕੁੜੀ ਆ, ਇਹਦੀ ਐਂ ਮਜਬੂਰੀ ਆ, ਵੀ ਇਹਦੀ ਕੋਈ ਐਂ ਵਰਤੋਂ ਕਰ ਰਿਹਾ ਸੀ। ਤੇ ਫਿਰ ਜਿਹੜੀ ਉਹ ਕੋਠੇ ਦੀ ਮਾਲਕਣ ਹੁੰਦੀ ਆ, ਕੋਠਾ ਚਲਾਉਂਦੀ ਹੁੰਦੀ ਆ, ਉਹਨੂੰ ਕਹਿੰਦੀ ਆ ਵੀ ਦੇਖ, ਬੇਈਮਾਨੀ ਕੋਈ ਨਹੀਂ, ਇੰਨਾ ਕਮਿਸ਼ਨ ਮੇਰਾ ਹੋਊਗਾ, ਬਾਕੀ ਕੀਮਤ ਤੇਰੀ, ਵੀ ਇੱਥੇ ਇੰਨਾ ਪੈਸਾ ਅਸੀਂ ਹਰ ਇੱਕ ਗਾਹਕ ਤੋਂ ਲੈਂਦੇ ਆ, ਵੀ ਉਹਨਾਂ ਦੀ ਕੀਮਤ ਆ ਜਿਹੜੀ ਬੱਝੀ ਹੁੰਦੀ ਆ ਤੇ ਉਹਦੇ ਚੋਂ ਇੰਨੇ ਤੇਰੇ, ਵੀ ਜੇ ਤਾਂ ਤੂੰ ਭੱਜਣ ਦੀ ਕੋਸ਼ਿਸ਼ ਕਰੇਂਗੀ ਫਿਰ ਤਾਂ ਤੈਨੂੰ ਅਸੀਂ ਇੱਥੇ ਰੱਖਾਂਗੇ, ਜਾਣ ਨਹੀਂ ਦੇਣਾ, ਪਰ ਜੇ ਤੂੰ ਆਪਣੀ ਮਰਜ਼ੀ ਨਾਲ ਹਨਾ ਤੇ ਫਿਰ ਤੂੰ ਘਰ ਜਾ ਸਕਦੀ ਆ। ਚਲੋ ਉਹ ਕਹਿੰਦੀ ਆ ਕਿ ਠੀਕ ਆ, ਵੀ ਮੈਂ ਆਪਣੀ ਮਰਜ਼ੀ ਨਾਲ ਹੀ, ਵੀ ਉਹ ਕਹਿੰਦੀ ਵੀ ਜੇ ਤੂੰ ਮੰਨ ਲਵੋ ਦਿਨ ਰਾਤ ਇੱਥੇ ਕੰਮ ਕਰੇਂਗੀ ਤਾਂ ਤੇਰਾ ਪੈਸਾ ਜਿਹੜਾ ਵੱਧ ਮਿਲੂ। ਤੇ ਫਿਰ ਸੀਮਾ ਜਿਹੜੀ ਸਾਰੀ ਗੱਲਬਾਤ ਕਰਕੇ ਘਰ ਆ ਜਾਂਦੀ ਆ। ਘਰ ਆ ਕੇ ਉਹ ਦੇਖਦੀ ਆ ਵੀ ਉਹਦਾ ਪਿਓ ਸ਼ਰਾਬ ਨਾਲ ਪੂਰਾ ਰੱਜਿਆ ਪਿਆ ਹੁੰਦਾ, ਉਹਨੂੰ ਕੋਈ ਸੁਰਤ ਨਹੀਂ ਹੁੰਦੀ। ਤੇ ਚਲੋ ਘਰ ਜਾ ਕੇ ਨਾ ਪੈਸੇ ਹੁੰਦੇ ਆ ਉਹਦੇ ਕੋਲੇ ਵਾਹਵਾ, ਤੇ ਪੈਸੇ ਉਹ ਰੱਖ ਦਿੰਦੀ ਆ। ਤੇ ਉਹਦੀ ਮਾਂ ਜਦੋਂ ਕੰਮ ਕਰਕੇ ਆਉਂਦੀ ਆ, ਫਿਰ ਉਹ ਆਪਦੀ ਮਾਂ ਨਾਲ ਗੱਲ ਕਰਦੀ ਆ। ਆਪਣੀ ਮਾਂ ਨੂੰ ਕਹਿੰਦੀ ਆ ਕਿ ਦੇਖ ਮਾਂ, ਵੀ ਮੈਂ ਕੰਮ ਲੱਭਿਆ, ਵੀ ਹੁਣ ਤਾਂ ਮੈਂ ਘਰ ਆ ਜਾਂਦੀ ਆ, ਪਰ ਮੈਂ ਉੱਥੇ ਰਹਿ ਕੇ ਹੀ ਕੰਮ ਕਰੂੰ, ਵੀ ਜਿਹੜੇ ਮੇਰੇ ਭੈਣ ਭਰਾ ਵੱਡੇ ਹੋ ਗਏ ਆ, ਇਹਨਾਂ ਦੇ ਵਿਆਹ ਵੀ ਕਰਨੇ ਆ, ਵੀ ਜੇ ਆਪਾਂ ਐਂ ਦਿਹਾੜੀਆਂ ਕਰਾਂਗੇ, ਦਿਹਾੜੀਆਂ ਨਾਲ ਤਾਂ ਆਪਣਾ ਵੇਲਾ ਪੂਰਾ ਹੋਣਾ ਨਹੀਂ। ਤੇ ਉਹਦੀ ਮਾਂ ਜਿਹੜੀ ਉਹ ਸਭ ਕੁਝ ਜਾਣਦੇ ਹੋਏ ਵੀ ਉਹਨੂੰ ਕੁਛ ਨਹੀਂ ਪੁੱਛਦੀ ਤੇ ਉਹਨੂੰ ਕਹਿੰਦੀ ਠੀਕ ਹੈ, ਵੀ ਆਪਣੇ ਘਰ ਪੈਸਾ ਆਉਣਾ ਚਾਹੀਦਾ। ਤੇ ਫਿਰ ਜਿਹੜੀ ਸੀਮਾ ਵਿਚਾਰੀ ਉਹ ਇੰਨਾ ਵੱਡਾ ਸਮਝੌਤਾ ਕਰਦੀ ਆ ਵੀ ਉਹ ਕੋਠੇ ਤੇ ਜਾ ਕੇ ਧੰਦਾ ਕਰਦੀ ਆ ਤੇ ਪੈਸਾ ਜਿਹੜਾ ਉਹ ਆਪਣੀ ਮਾਂ ਨੂੰ ਫੜਾਉਂਦੀ ਰਹਿੰਦੀ ਆ। ਚਾਰ ਪੰਜ ਸਾਲ ਮਤਲਬ ਉਹ ਵਿਚਾਰੀ ਆਪਣੇ ਆਪ ਨਾਲ ਇੰਨੀ ਜ਼ਬਰਦਸਤੀ ਬਰਦਾਸ਼ਤ ਕਰਦੀ ਆ ਵੀ ਚਾਰ ਪੰਜ ਸਾਲਾਂ 'ਚ ਉਹ ਪੈਸਾ ਹੀ ਪੈਸਾ ਕਮਾ ਲੈਂਦੀ ਆ। ਤੇ ਫਿਰ ਜਿਹੜੀ ਉਹਦੀ ਮਾਂ ਸੀਮਾ ਦੀ, ਉਹ ਆਪਣਾ ਇੱਕ ਉੱਥੇ ਪਲਾਟ ਲੈ ਕੇ ਉੱਥੇ ਘਰ ਬਣਾ ਲੈਂਦੀ ਆ ਆਪਣਾ, ਕਿਉਂਕਿ ਜਿਹੜੇ ਕਮਰੇ 'ਚ ਰਹਿੰਦੇ ਸੀ ਇੱਕੋ ਹੀ ਕਮਰਾ ਸੀ, ਉੱਥੇ ਕੋਈ ਹਾਲਤ ਵਧੀਆ ਨਹੀਂ ਸੀ। ਘਰ ਬਣਾ ਕੇ ਫਿਰ ਉਹ ਆਪਣੇ ਬੱਚਿਆਂ ਨੂੰ ਖਾਣ ਪੀਣ ਨੂੰ ਖੁੱਲ੍ਹਾ ਦਿੰਦੇ ਆ, ਵਧੀਆ ਕੱਪੜੇ ਲਿਆਉਂਦੇ ਆ। ਤੇ ਸੀਮਾ ਜਿਹੜੀ ਉਹ ਵੀਹ ਇੱਕੀ ਸਾਲ ਦੀ ਹੋ ਜਾਂਦੀ ਆ ਤੇ ਉਹਦੇ ਛੋਟੀਆਂ ਭੈਣਾਂ ਜਿਹੜੀਆਂ ਕੋਈ ਸਤਾਰਾਂ ਸਾਲ ਦੀ ਹੁੰਦੀ ਆ, ਕੋਈ ਅਠਾਰਾਂ ਸਾਲ ਦੀ ਹੁੰਦੀ ਆ, ਭਰਾ ਉਹਦੇ ਤੇਰਾਂ ਚੌਦਾਂ ਸਾਲ ਦੇ ਹੁੰਦੇ ਆ। ਤੇ ਫਿਰ ਸੀਮਾ ਦੀ ਮਾਂ ਜਿਹੜੀ ਉਹ ਆਪਣੀਆਂ ਬੇਟੀਆਂ ਦਾ ਰਿਸ਼ਤਾ ਕਰ ਦਿੰਦੀ ਆ, ਉਹਨਾਂ ਨੂੰ ਵਿਆਹ ਕੇ ਸਹੁਰੇ ਘਰ ਤੋਰ ਦਿੰਦੀ ਆ, ਕਿਉਂਕਿ ਉਹ ਸੋਚਦੀ ਆ ਕਿ ਇਹ ਨਾ ਹੋਵੇ ਵੀ ਮੇਰੀ ਇੱਕ ਧੀ ਨੂੰ ਇੰਨਾ ਵੱਡਾ ਸਮਝੌਤਾ ਕਰਨਾ ਪਿਆ ਤੇ ਕੱਲ੍ਹ ਨੂੰ ਮੇਰੀਆਂ ਛੋਟੀਆਂ ਧੀਆਂ ਤੇ ਵੀ ਕੋਈ ਇਸ ਤਰ੍ਹਾਂ ਦੀ ਨਜ਼ਰ ਰੱਖੇ, ਵੀ ਇਹਨਾਂ ਨੂੰ ਵੀ ਕੋਈ ਇਸ ਤਰ੍ਹਾਂ ਵਰਤੇ।
ਫਿਰ ਸੀਮਾ ਜਿਹੜੀ ਉਹ ਸੋਚਦੀ ਆ ਵੀ ਹੁਣ ਮੈਂ ਵਿਆਹ ਤਾਂ ਕਰਾਉਣਾ ਹੀ ਨਹੀਂ, ਤੇ ਉਹ ਆਪਣੀ ਮਾਂ ਨੂੰ ਕਹਿੰਦੀ ਆ ਵੀ ਸਾਰੇ ਜਵਾਕ ਆਪਣੇ ਭੈਣ ਭਰਾਵਾਂ ਨੂੰ ਮੈਂ ਸੈੱਟ ਕਰ ਦੂੰਗੀ ਵੀ। ਪਰ ਉਹਦੀ ਮਾਂ ਜਿਹੜੀ ਉਹਨੂੰ ਹਨਾ, ਇੱਕ ਮਾਂ ਧੀ ਦੇ ਵਿੱਚ ਝੇਪ ਹੁੰਦੀ ਆ, ਉਹ ਕਹਿੰਦੀ ਵੀ ਪੁੱਤ ਦੇਖ, ਮੈਂ ਤੈਨੂੰ ਅੱਜ ਤੱਕ ਕਦੇ ਨਹੀਂ ਪੁੱਛਿਆ ਕਿ ਤੂੰ ਕੀ ਕੰਮ ਕਰਦੀ ਆ, ਪਰ ਮੈਂ ਚੰਗੀ ਤਰ੍ਹਾਂ ਸਮਝਦੀ ਆ, ਚੰਗੀ ਤਰ੍ਹਾਂ ਮੈਨੂੰ ਪਤਾ ਕਿ ਤੂੰ ਕੀ ਕੰਮ ਕਰਦੀ ਆ। ਦੇਖ, ਆਪਣੇ ਘਰ ਦੀ ਗਰੀਬੀ ਤੇ ਮਜਬੂਰੀ ਕਰਕੇ ਵੀ ਤੈਨੂੰ ਇਸ ਦਲਦਲ ਦੇ ਵਿੱਚੋਂ ਮੈਂ ਚਾਹ ਕੇ ਵੀ ਨਹੀਂ ਕੱਢ ਸਕੀ। ਤੇ ਸੀਮਾ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਤੇਰਾ ਕੋਈ ਕਸੂਰ ਨਹੀਂ, ਵੀ ਕਸੂਰ ਸਾਰਾ ਮੇਰੇ ਪਿਓ ਦਾ, ਜਿਹਨੇ ਆਪਣੀ ਐਸ਼ ਪ੍ਰਸਤੀ ਲਈ ਪਹਿਲਾਂ ਵਿਆਹ ਕਰਾਇਆ, ਫਿਰ ਸਾਨੂੰ ਛੇ ਬੱਚਿਆਂ ਨੂੰ ਹਨਾ ਜੰਮਿਆ ਤੇ ਉੱਤੋਂ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ, ਵੀ ਆਪਣਾ ਸ਼ਰਾਬ ਪੀ ਕੇ ਇਹਨੇ ਇੰਜੋਏ ਕੀਤੀ ਆਪਣੀ ਲਾਈਫ, ਪਿਆ ਰਹਿੰਦਾ ਇਹ। ਤੇ ਵੀ ਮੇਰਾ ਵੀ ਮਤਲਬ ਇਸ ਕੰਮ ਦੇ ਵਿੱਚ ਹਨਾ ਕਹਿ ਲਓ ਵੀ ਕੋਈ ਵੀ ਗਲਤ ਕੰਮ ਆ ਜਿਹੜਾ ਅਸੀਂ ਆਪਣੇ ਤੇ ਬਰਦਾਸ਼ਤ ਕਰਦੇ ਹਾਂ, ਵੀ ਉਹਦੀ ਹੱਦ ਕੋਈ ਨਹੀਂ ਹੁੰਦੀ। ਕਿਉਂਕਿ ਇਹ ਦੇਖੋ ਵੀ ਇੱਕ ਕੁੜੀ ਜਿਹਨੇ ਮਤਲਬ ਇੰਨੀ ਧੱਕੇਸ਼ਾਹੀ ਸਹਿਣ ਕੀਤੀ ਆਪਣੇ ਪਰਿਵਾਰ ਨੂੰ ਸੈੱਟ ਕਰਨ ਲਈ, ਉਹ ਕਹਿੰਦੀ ਵੀ ਕੁਛ ਵੀ ਆ ਮਾਂ, ਬਸ ਠੀਕ ਆ, ਜੋ ਕੁਛ ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀ ਹੋ ਗਿਆ, ਵੀ ਆਪਾਂ ਦੋਨੇ ਮਾਵਾਂ ਧੀਆਂ ਗੁਜ਼ਾਰਾ ਕਰ ਲਾਂਗੀਆਂ, ਵੀ ਇਹਨਾਂ ਨੂੰ ਵਿਆਹ ਕੇ ਆਪਾਂ ਸੈੱਟ ਕਰ ਦਈਏ। ਵੀ ਇਸ ਤਰ੍ਹਾਂ ਦੇਖੋ, ਇੱਕ ਮਾਂ ਨੂੰ ਆਪਣੀ ਧੀ ਬਾਰੇ ਪਤਾ ਹੁੰਦਾ ਤੇ ਧੀ ਨੂੰ ਵੀ ਇਹ ਪਤਾ ਹੁੰਦਾ ਵੀ ਮੈਂ ਕੀ ਕਰ ਰਹੀ ਹਾਂ, ਪਰ ਆਪਣੇ ਪਰਿਵਾਰ ਤੇ ਆਪਣੇ ਭੈਣ ਭਰਾਵਾਂ ਲਈ ਉਹ ਇੰਨਾ ਵੱਡਾ ਸਮਝੌਤਾ ਕਰਦੀ ਆ। ਕੋਠਿਆਂ ਤੇ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਆਪਣਾ ਸਰੀਰ ਵੇਚ ਕੇ, ਆਪਣਾ ਜਿਸਮ ਵੇਚ ਕੇ ਪੈਸਾ ਕਮਾਉਂਦੀਆਂ। ਦੇਖੋ, ਇਸ ਸਮਾਜ ਦੇ ਵਿੱਚ ਗੰਦੇ ਲੋਕ ਵੀ ਆ, ਬੁਰੇ ਲੋਕ ਵੀ ਆ, ਚੰਗੇ ਲੋਕ ਵੀ ਆ, ਵੀ ਹਰ ਇੱਕ ਦੀ ਮਾਨਸਿਕਤਾ ਵੀ ਸਾਡੇ ਸਮਾਜ ਦੇ ਵਿੱਚ ਜੋ ਕੁਛ ਹੁੰਦਾ ਇਸ ਤਰ੍ਹਾਂ ਦੇ, ਜਿੱਥੇ ਕੁੜੀਆਂ ਕੰਮ ਕਰਦੀਆਂ, ਔਰਤਾਂ ਕੰਮ ਕਰਦੀਆਂ, ਜਿਨ੍ਹਾਂ ਦੀ ਮਜਬੂਰੀ ਹੁੰਦੀ ਆ ਬਹੁਤ ਵੱਡੀ, ਕਈਆਂ ਨੂੰ ਚੁੱਕ ਕੇ ਕੋਈ ਧੱਕੇ ਨਾਲ, ਕੋਈ ਧੋਖੇ ਨਾਲ ਵੇਚ ਦਿੰਦਾ, ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਆ। ਵੀ ਜੇ ਸਰਕਾਰਾਂ ਰੁਜ਼ਗਾਰ ਦੇਣ ਇੱਥੇ, ਜਿਹੜੇ ਜੇ ਕੋਈ ਕੰਮ ਕਰਦਾ ਹੈ ਨਾ, ਕੋਈ ਫੈਕਟਰੀਆਂ ਦੇ ਵਿੱਚ ਕਰਦਾ ਜਾਂ ਕੋਈ ਪ੍ਰਾਈਵੇਟ ਕਿਸੇ ਦੇ ਕੰਮ ਕਰਦਾ, ਵੀ ਜੇ ਉਹਨਾਂ ਦੀ ਕੋਈ ਬੱਝਵੀਂ ਤਨਖਾਹ ਬਣ ਬੱਝ ਜਾਵੇ, ਉਹਨਾਂ ਨੂੰ ਉਹਨਾਂ ਦੇ ਕੰਮ ਦੀ ਕੀਮਤ ਮਿਲੇ, ਤਾਂ ਅਗਲਾ ਕਿਉਂ ਇਹੋ ਜਿਹਾ ਕੰਮ ਕਰੇ? ਵੀ ਇਸ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦਾ ਕੁਛ ਵਾਪਰਦਾ। ਵੀ ਮੈਂ ਇਹ ਕਹਿੰਦੀ ਹੁੰਦੀ ਹਾਂ ਕਿ ਪਰਮਾਤਮਾ ਦੀ ਕਿਰਪਾ ਰਵੇ, ਪਰਮਾਤਮਾ ਸੁੱਖ ਰੱਖੇ ਕਿ ਕਿਸੇ ਤੇ ਇੰਨੇ ਮਾੜੇ ਦਿਨ ਨਾ ਆਉਣ ਕਿ ਕਿਸੇ ਨੂੰ ਆਪਣੀ ਇੱਜ਼ਤ ਨਾਲ ਖਿਲਵਾੜ ਕਰਕੇ ਪੈਸਾ ਕਮਾਉਣਾ ਪਵੇ। ਕਿਉਂਕਿ ਸਮਾਜ ਦੇ ਦੋ ਪਹਿਲੂ ਆ, ਚੰਗਾ ਵੀ ਆ, ਮਾੜਾ ਵੀ ਆ। ਸਾਨੂੰ ਸਾਰੇ ਪਹਿਲੂਆਂ ਤੇ ਗੱਲ ਵੀ ਕਰ ਲੈਣੀ ਚਾਹੀਦੀ ਆ, ਉਹਦੇ ਬਾਰੇ ਸੋਚ ਵੀ ਲੈਣਾ ਚਾਹੀਦਾ ਵੀ ਇੱਕ ਇਨਸਾਨ ਹੈ ਨਾ, ਕੁਦਰਤ ਦਾ ਬਣਾਇਆ ਇਨਸਾਨ, ਵੀ ਉਹ ਆਪਣੇ ਰੋਜੀ ਰੋਟੀ ਲਈ ਤੇ ਪੇਟ ਭਰਨ ਲਈ ਕਿੰਨਾ ਕੁਛ ਜਰ ਜਾਂਦਾ। ਤੇ ਇਹੋ ਜਿਹੀਆਂ ਔਰਤਾਂ ਨੂੰ ਅਕਸਰ ਸਮਾਜ ਆ ਜਿਹੜਾ ਉਹ ਆਪਾਂ ਆਪਾਂ ਸਾਰੇ ਹੈ ਨਾ ਉਹਨਾਂ ਨੂੰ ਨਫ਼ਰਤ ਭਰੀ ਨਿਗਾਹ ਨਾਲ ਵੇਖਦੇ ਹਾਂ, ਪਰ ਕਈ ਵਾਰੀ ਜੇ ਆਪਾਂ ਉਹਨਾਂ ਦੀ ਜਗ੍ਹਾ ਤੇ ਖੜ੍ਹ ਕੇ ਸੋਚੀਏ ਤਾਂ ਵੀ ਉਹਨਾਂ ਦੀ ਕਿੱਡੀ ਵੱਡੀ ਮਜਬੂਰੀ ਹੋਊਗੀ।
ਵੀ ਰੱਬ ਪਰਮਾਤਮਾ ਇਹੋ ਜਿਹੇ ਦਿਨ ਕਿਸੇ ਨੂੰ ਨਾ ਦਿਖਾਵੇ, ਵੀ ਜੇ ਇੱਕ ਇਨਸਾਨ ਜਿਹੜਾ ਵਿਆਹ ਕਰਾਉਂਦਾ, ਬੱਚਿਆਂ ਨੂੰ ਜਨਮ ਦਿੰਦਾ, ਉਹ ਆਪਣੀ ਜ਼ਿੰਮੇਵਾਰੀ ਸਮਝੇ ਤੇ ਉਹਨਾਂ ਦੇ ਬੱਚਿਆਂ ਨਾਲ ਧੱਕਾ ਨਾ ਹੋਵੇ। ਕੋਠਿਆਂ ਤੇ ਕੁੜੀਆਂ ਦੀਆਂ, ਜੋ ਕੁੜੀਆਂ ਰਹਿੰਦੀਆਂ, ਉਹਨਾਂ ਦੀਆਂ ਬਹੁਤ ਸਾਰੀਆਂ ਇੰਟਰਵਿਊਜ਼ ਆਉਂਦੀਆਂ ਨੇ, ਕਿਤਾਬਾਂ ਛਪੀਆਂ ਨੇ। ਕਿਤਾਬਾਂ ਪੜ੍ਹਦੇ ਹਾਂ ਜਦੋਂ, ਤੇ ਉਹਨਾਂ ਦੇ ਵਿੱਚ ਉਹ ਇਹੀ ਬਿਆਨ ਕਰਦੀਆਂ ਉਹਨਾਂ ਦੀ ਨਾ ਕਿਸੇ ਦੀ ਦਰਦ ਕਹਾਣੀ, ਕਹਾਣੀਆਂ ਦੇ ਰਾਹੀਂ ਬਹੁਤ ਸਾਰੀਆਂ ਮਤਲਬ ਲੇਖਕਾਂ ਨੇ ਲਿਖੀਆਂ ਹੋਈਆਂ, ਨਾਵਲ ਵੀ ਲਿਖੇ ਹੋਏ ਨੇ, ਵੀ ਜਦੋਂ ਆਪਾਂ ਉਹ ਪੜ੍ਹਦੇ ਹਾਂ ਉਦੋਂ ਸਾਨੂੰ ਸੱਚਾਈ ਦੀ ਜਿਹੜੀ ਪਤਾ ਲੱਗਦੀ ਹੈ ਸੱਚਾਈ ਵੀ ਕੀ ਹੈ, ਸੱਚਾਈ ਸਾਡੇ ਸਮਾਜ ਦੇ ਵਿੱਚ ਕਿੱਥੇ ਕਿੱਥੇ ਕੀ ਕੀ ਵਾਪਰ ਰਿਹਾ। ਤੇ ਇਹ ਜਿਹੜੀਆਂ ਕਹਾਣੀਆਂ ਕਿਤਾਬਾਂ ਛਾਪੀਆਂ ਜਾਂਦੀਆਂ, ਇਹ ਅਸ਼ਲੀਲਤਾ ਫੈਲਾਉਣ ਲਈ ਨਹੀਂ ਛਾਪੀਆਂ ਜਾਂਦੀਆਂ, ਬਲਕਿ ਇਹ ਅਗਾਹ ਕਰਨ ਲਈ ਛਾਪੀਆਂ ਜਾਂਦੀਆਂ ਵੀ ਕਿੱਥੇ ਜੇ ਹੁਣ ਮੰਨ ਲਓ ਆਪਾਂ ਸਾਰੇ ਚੰਗੇ ਪਹਿਲੂਆਂ ਤੇ ਹੀ ਗੱਲ ਕਰਾਂਗੇ ਤੇ ਫਿਰ ਸਾਨੂੰ ਕੀ ਪਤਾ ਲੱਗੂ ਵੀ ਸਮਾਜ ਦੇ ਵਿੱਚ ਕੀ ਕੀ ਹੋ ਰਿਹਾ। ਜੇ ਅਸੀਂ ਮਾੜੇ ਪਹਿਲੂਆਂ ਤੇ ਵੀ ਗੱਲ ਕਰਾਂਗੇ ਨਾ, ਬੇਝਿਜਕ ਹੋ ਕੇ, ਅਸੀਂ ਪੜ੍ਹੇ ਲਿਖੇ ਹਾਂ ਤੇ ਅਸੀਂ ਉਹਦਾ ਕੋਈ ਹੱਲ ਕੱਢਾਂਗੇ। ਘੱਟੋ ਘੱਟ ਅਸੀਂ ਇੰਨੇ ਕੁ ਹੀ ਜਾਗਰੂਕ ਹੋਵਾਂਗੇ ਕਿ ਜਿਹੜੇ ਅਨਪੜ੍ਹ ਜਾਂ ਗਰੀਬ ਲੋਕ ਆ, ਉਹਨਾਂ ਨੂੰ ਨਹੀਂ ਪਤਾ ਕਿ ਸਮਾਜ ਦੇ ਵਿੱਚ ਜਿਹੜੀਆਂ ਕੁੜੀਆਂ ਉਹਨਾਂ ਨੂੰ ਕਿਵੇਂ ਕਿਵੇਂ ਵਰਤਿਆ ਜਾਂਦਾ। ਬਹੁਤ ਗਰੀਬ ਘਰਾਂ ਦੀਆਂ ਕੁੜੀਆਂ ਜਿਹੜੀਆਂ ਮਾਂ ਪਿਓ ਨੂੰ ਪਤਾ ਹੀ ਨਹੀਂ ਹੁੰਦਾ ਵੀ ਸਾਡੀਆਂ ਕੁੜੀਆਂ ਨਾਲ ਕੀ ਵਾਪਰ ਰਿਹਾ, ਵੀ ਇਸ ਤਰ੍ਹਾਂ ਲੋਕ ਉਹਨਾਂ ਦੀਆਂ ਕੁੜੀਆਂ ਦੀ ਜਿਹੜੀ ਦੁਰਵਰਤੋਂ ਕਰਦੇ ਹੈਗੇ। ਵੀ ਇਹ ਜਾਗਰੂਕਤਾ ਵੀ ਮੈਂ ਕਹਿਣ ਤੋਂ ਭਾਵ ਕਿ ਜੋ ਆਪਾਂ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਆ, ਇਹਦਾ ਮਤਲਬ ਕੋਈ ਅਸ਼ਲੀਲਤਾ ਫੈਲਾਉਣਾ ਨਹੀਂ, ਮਤਲਬ ਜਾਗਰੂਕ ਕਰਨਾ ਵੀ ਕਿਸੇ ਨੂੰ ਤਾਂ ਸਮਝ ਆਵੇ, ਹਨਾ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਹਿਲਾ ਕਮੈਂਟ ਹੈ ਰਾਜਕੁਮਾਰ ਜੀ, ਕਹਾਣੀ ਬਹੁਤ ਵਧੀਆ ਹੈ ਜੀ। ਤੀਰਥ ਕੌਰ, ਬਹੁਤ ਹੀ ਰੌਚਕ ਕਹਾਣੀ। ਹਰਜਿੰਦਰ ਨਹਿਲ ਸੰਗਰੂਰ ਤੋਂ, ਬਹੁਤ ਸੋਹਣੀ ਕਹਾਣੀ ਹੈ, ਸੋਨੀਆ ਨਾਲ ਰਮੇਸ਼ ਨੇ ਬਹੁਤ ਗਲਤ ਕੀਤਾ। ਅਗਮਜੋਤ, ਬਹੁਤ ਵਧੀਆ ਕਹਾਣੀ ਹੈ, ਰਮੇਸ਼ ਤੇ ਸੋਨੀਆ ਤੇ ਦੁਬਾਰਾ ਫਿਰ ਇੱਕ ਹੋ ਗਏ, ਜ਼ਿੰਦਗੀ ਬਿਤਾਉਣ ਦਾ ਫੈਸਲਾ ਕਰਕੇ ਬਹੁਤ ਵਧੀਆ ਕੀਤਾ। ਜਵਾਹਰ ਲਾਲ, ਵੈਰੀ ਨਾਈਸ ਜੀ। Gurpreet Singh, very very nice story. Pargat Singh the I D ਤੋਂ ਮੇਰੀ ਭੈਣ ਗੁਰਮੀਤ ਨਿਜ਼ਾਮਦੀਨ ਵਾਲਾ ਤੋਂ, ਦੀਦੀ ਬਹੁਤ ਸੋਹਣੀ ਕਹਾਣੀ ਹੈ, ਸੋਨੀਆ ਨੇ ਰਮੇਸ਼ ਸੋਨੀਆ ਨਾਲ ਰਮੇਸ਼ ਨੇ ਬਹੁਤ ਗਲਤ ਕੀਤਾ। Ajaib Singh, very nice story sister ਜੀ। ਅੱਗੇ Mandeep Singh, very nice story. Pritam Singh, nice story. ਅੱਗੇ ਗੋਪੀ ਮਕਸੂਦਪੁਰੀਆ, ਇਹਨਾਂ ਨੇ ਇਮੋਜੀ ਭੇਜਿਆ। ਖੁਸ਼ਹਾਲ ਸਿੰਘ, ਗੁੱਡ। ਭੁੱਲਾ ਪਿੰਡੀ, ਸਿਰਾ ਬਾਈ ਜੀ। ਅੱਗੇ ਗੱਗੂ ਗਿੱਲ, ਇਹਨਾਂ ਨੇ ਇਮੋਜੀ ਭੇਜਿਆ। Natha Singh Deol, very good nice story sister Kirna, ਤੇਰਾ ਵੀਰ ਕੁਰੜ ਛਾਪੇ ਤੋਂ।
ਤੇ ਤੁਸੀਂ ਨਾਲ ਲਿਖਿਆ ਵੀਰੇ ਕਿ ਭੈਣੇ, ਐਡ ਤੁਸੀਂ ਲਾਉਂਦੇ ਹੋ ਜਾਂ YouTube ਲਗਾਉਂਦਾ ਹੈ? ਹਾਂਜੀ ਵੀਰੇ, ਜਿਹੜੀ ਵੀ ਕਹਾਣੀ ਤੇ ਐਡ ਆਉਂਦੀ ਆ, ਉਹ YouTube ਵੱਲੋਂ ਹੀ ਲਗਾਈ ਜਾਂਦੀ ਆ ਤੇ ਇਸੇ ਐਡ ਦੀ ਹੀ ਅਰਨਿੰਗ ਆਪਾਂ ਨੂੰ ਆਉਂਦੀ ਆ। ਵੀ ਜਿਹੜੇ ਵਿਊ ਆ, ਵਿਊ ਦਾ ਨਹੀਂ ਕੁਝ ਮਿਲਦਾ ਆਪਾਂ ਨੂੰ, ਵੀ ਆਪਾਂ ਕਹਿ ਦਿੰਦੇ ਆ ਵੀ ਇੰਨੇ ਵਿਊ ਤੇ। ਜਿਹੜੀ ਕਹਾਣੀਆਂ ਦੇ ਉੱਪਰ ਐਡ ਆਉਂਦੀ ਆ, ਉਹ ਐਡ ਸਕਿੱਪ ਕਰਨ ਵਾਲੀ ਵੀ ਹੁੰਦੀ ਆ, ਨਾਨ ਸਕਿੱਪੇਬਲ ਵੀ ਹੁੰਦੀ ਆ, ਹਨਾ, ਇਹਦੀ ਹੀ ਅਰਨਿੰਗ ਆਉਂਦੀ ਹੁੰਦੀ ਹੈਗੀ। Navjot Kaur, very good story sister ਜੀ, ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ। ਅੱਗੇ ਹਰਦੇਵ ਸਿੰਘ, ਵੈਰੀ ਇੰਟਰਸਟਿੰਗ ਸਟੋਰੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।